ਕਿਹੜੇ ਮੰਦਰ ਦਾ ਪੁਜਾਰੀ ਆ?
ਸੀਤਲਾ ਮੰਦਰ ਦਾ।
ਸ਼ੀਤਲਾ ਮੰਦਰ ਪੁਜਾਰੀ ਜੀ। ਤੇ ਤੇ ਕਿੱਥੇ ਦਸ ਕੇ ਬਾਰਾਂ ਕਿੰਨੇ ਬੰਦੇ ਹਿੱਟ ਕੀਤੇ ਆ?
कितने बंदे?
ਕਿੰਨੇ ਨੂੰ ਮਾਰ ਕੇ ਆਇਆ ਸਾਈਡ?
नीचे दिए, नीचे।
ਕਿੰਨੇ ਨੂੰ ਸਾਈਡ ਮਾਰੀ ਆ?
कितने आदमी कुचले हैं आपने?
कितनी गाड़ी नीचे आई है?
पता नहीं है।
कितनी गाड़ी को तोड़ा है?
एक ही बंदा आया था।
एक बंदा आया थी, एक बंदा आ गया
वो साइड हो गया था।
गाड़ियां कितनी बजी ने?
गाड़ी कोई बजी नहीं।
नहीं बजी। कहाँ कहाँ रहते हो? कहाँ रहते हो?
ये सीतला में समाज हो गया।
वहाँ पे पुजा- सीता मंदिर क्या लगे हो?
पुजारी हूँ मैं।
पुजारी, सीता मंदिर का पुजारी।
ਇਹਨੂੰ ਪੁਜਾਰੀ ਕਿੱਥੇ ਰੱਖ ਲਿਆ ਤੁਹਾਨੂੰ?
तो आपने नशा नशा किया कोई?
नहीं।
तो क्या खा रहे हो? क्या क्या हो गया जो आपने
क्या पी के
घबरा घबरा के बोल रहा हूँ।
घबरा गया बोल रहा। आपने ब्रेक मारी तो
किस चीज से घबरा गए?
पुलिस में
ये घबरा गया था।
किस चीज से घबरा गए?
किस चीज से घबरा गया?
मैं हॉर्न बजा रहा था, लेकिन वो बंदा आ गया तो घबरा गया मेरे।
पांच गाड़ियों को नुकसान किया, पब्लिक ने आपको घेर दिया।
गाड़ी चलानी जानते नहीं आप?
अगर ना पहुंचते मुलाजिम।
गाड़ी नहीं चलानी जानते?
जानता हूँ।
तो फिर कैसे घबरा गए?
अचानक मेरे को घबरा के बोल रहा हूँ ना।
नशा तो आपने
ਜੇ ਨਾ ਤੈਨੂੰ
ਭਾਜੀ, ਕੀ ਨਾਮ ਤੁਹਾਡਾ?
ਬਲਵਿੰਦਰ ਕੁਮਾਰ ਮੇਰਾ ਨਾਮ।
ਕੀ ਲੱਗਦਾ ਜਿਹੜੇ ਤੁਹਾਡੇ?
ਮੇਰੇ ਬ੍ਰਦਰ ਵੱਡੇ।
ਕੀ ਹੋਇਆ ਜੀ?
ਇਹ ਬ- ਦੁਕਾਨ ਤੋਂ ਆਉਣ ਡਿਆ, ਖਾਦ ਦਾ ਕੰਮ ਹੈ ਸਾਡਾ।
ਹਾਂਜੀ।
ਤੇ ਨਾਲ ਕਾਕਾ ਵਾ, ਤੇ ਉਹ ਫਰੂਟ ਲੈਣ ਲੱਗ ਗਿਆ ਤੇ ਇਹਨਾਂ ਨੇ ਸਾਈਡ ਤੇ ਖਿਲਾਰਿਆ ਤੇ ਪੰਜ ਛੇ ਬੰਦੇ, ਛੇ ਸੱਤ ਬੰਦੇ ਦਰ ਗਿਆ, ਉਹ ਕੁਚਲ ਕੇ ਲੰਘ ਗਿਆ ਤੇ ਇੱਕ ਦੇ ਬ੍ਰਦਰ ਦੇ ਦੋਵੇਂ ਚੂਲੇ ਟੁੱਟ ਗਏ, ਇੱਕ ਪੱਟ ਟੁੱਟ ਗਿਆ ਤੇ ਸਿਰ ਦੀ ਸੱਟ ਆਈ ਆ। ਇੱਥੇ ਇਹਨਾਂ ਇਹਨਾਂ ਦਾ ਨਾਮ ਪ੍ਰਵੇਸ਼ ਕੁਮਾਰ ਆ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਬਟਾਲੇ ਧਰਮਪੁਰਾ ਕਲੋਨੀ ਰਹਿਣ ਵਾਲੇ ਆ ਤੇ ਕਿਲਾ ਲਾਲ ਸਿੰਘ ਸਾਡੀਆਂ ਦੁਕਾਨਾਂ ਨੇ ਖਾਦ ਦੀਆਂ।
ਇਹ ਕੰਮ ਤੋਂ ਆ ਰਹੇ?
ਇਹ ਦੁਕਾਨ ਤੋਂ ਆ ਰਹੇ।
ਕੀ ਦੱਸਿਆ ਗਿਆ ਡਾਕਟਰ ਵੱਲੋਂ?
ਡਾਕਟਰ ਨੇ ਦੱਸਿਆ ਵੀ ਦੋਵੇਂ ਚੂਲੇ ਡੈਮੇਜ ਹੋ ਗਏ, ਇੱਕ ਪੱਟ ਟੁੱਟ ਗਿਆ ਤੇ ਸਿਰ ਦੀ ਸੱਟ ਆ। ਅਸੀਂ ਅੰਮ੍ਰਿਤਸਰ ਲੈ ਚੱਲੇ ਆ ਅਮਨਦੀਪ ਦੇ।
ਕੀ ਮੰਗ ਰਿਹਾ ਡਾਕਟਰ ਤੋਂ ਪ੍ਰਸ਼ਾਸਨ?
ਇਹ ਤੁਹਾਨੂੰ ਆਪਣਾ ਬ੍ਰਦਰ ਅਸੀਂ ਬਚਾਈਏ, ਅਸੀਂ ਅੰਮ੍ਰਿਤਸਰ ਜਾ ਰਹੇ ਹਾਂ, ਹਲੇ ਇੱਧਰ ਭੱਜੇ ਫਿਰਦੇ ਆ, ਇੱਥੇ ਕੋਈ ਸਾਡੀ ਸੁਣਵਾਈ ਨਹੀਂ ਹੋਈ ਹਾਲੇ ਤੇ।
ਉਹ ਬੰਦਾ ਹੀ ਕਾਹਦੇ ਤੇ ਸੀ?
ਉਹ ਕਾਰ ਤੇ ਹੀ, ਕਾਰ ਆਉਂਦਾ ਵਾ ਤੇ ਉਹ ਤੇ ਪੰਜਾਂ ਛੇਆਂ ਮੋਟਰਸਾਈਕਲ ਨੂੰ ਦਰ ਕੇ ਲੰਘ ਗਿਆ। ਇਹਨਾਂ ਸਾਈਡ ਤੇ ਖਿਲਾਰਿਆ ਸੀ ਮੋਟਰਸਾਈਕਲ ਤੇ, ਬੇਟਾ ਫਰੂਟ ਲੈਣ ਡਿਆ ਸੀ ਤੇ ਖਲੋਤਿਆਂ ਨੂੰ ਕੱਚੇ ਥਾਂ ਤੋਂ ਉਹਨੇ ਚੁੱਕ ਲਿਆ ਇਹਨਾਂ ਨੂੰ ਪੰਜਾਂ ਸੱਤਾਂ ਬੰਦਿਆਂ ਨੂੰ। ਇੱਕ ਲੜਕੀ ਆ ਜਵਾਨ ਬਾਈ ਤੇਈ ਸਾਲ ਦੀ, ਉਹਦੇ ਵੀ ਦੋਵੇਂ ਚੂਲੇ ਟੁੱਟ ਗਏ ਆ।
ਕਿੰਨੇ ਕੁ ਜਣਿਆਂ ਨੂੰ ਪਤਾ ਪਤਾ ਲੱਗਾ, ਕਿੰਨੇ ਜਣਿਆਂ ਨੂੰ ਸੱਟ ਲੱਗੀ?
ਸੱਤ ਜਾਣੇ ਡੈਮੇਜ ਹੋਏ ਆ।
ਸਾਡੇ ਕੋਲ ਇੱਕ ਪੇਸ਼ੈਂਟ ਆਇਆ ਅ, ਸੁਰਿੰਦਰ ਕੁਮਾਰ ਨਾਮ ਦਾ, ਤੇ ਜਿਹੜਾ ਅੱਜ ਐਕਸੀਡੈਂਟ ਦੀ ਜਿਹੜੀ ਅ, ਹੋਈ ਸੀਗੀ, ਇਨਸੀਡੈਂਟ ਹੋਇਆ ਸੀਗਾ ਬੱਸ ਸਟੈਂਡ ਦੇ ਲਾਗੇ, ਉਸ ਐਕਸੀਡੈਂਟ 'ਚ ਇੱਕ ਪੇਸ਼ੈਂਟ ਇੰਜਰਡ ਆਇਆ ਸੀਗਾ ਜਿਹੜਾ ਹੈਡ ਇੰਜਰੀ ਨਾਲ ਸੀਗਾ ਤੇ ਅ, ਉਹ ਸਾਡੇ ਕੋਲ ਐਡਮਿਟ ਹੋਇਆ ਪੇਸ਼ੈਂਟ।
ਕਿੱਥੇ ਹਾਲਾਤ ਨੇ ਉਹਨਾਂ ਦੇ?
ਪੇਸ਼ੈਂਟ ਅੱਗੇ ਨਾਲੋਂ ਫਰਕ ਹੈ, ਸਟੇਬਲ ਆ ਅੱਗੇ ਨਾਲੋਂ ਹੈ, ਉਹਦਾ ਹੈਡ ਇੰਜਰੀ ਹੈ, ਅੰਡਰ ਆਬਜ਼ਰਵੇਸ਼ਨ ਰੱਖਿਆ ਦਾ। ਉਹਦੇ ਸਿਰ 'ਚ ਸੱਟ ਆਈ ਹੈ, ਥੋੜ੍ਹੀ ਜਿਹੀ ਸਿਰ 'ਚ ਸੱਟ, ਹੈਡ ਇੰਜਰੀ ਹੈ।
ਨਾਰਮਲ?